ਸਤਿ ਸ੍ਰੀ ਅਕਾਲ ਦੋਸਤੋ, ਠੀਕ ਹੋ ਬਈ? ਆਹ ਦੇਖੋ ਬਈ, ਤੁਹਾਨੂੰ ਪਟੜਾ ਬਣਾ ਕੇ ਦਿਖਾਉਣਾ ਟਾਹਲੀ ਦਾ। ਇਹ ਬਾਈ ਲੋਹਾ ਖੜੇ ਦੇ ਆਏ ਤੇ ਆਪਣੇ ਕੋਲ ਲੱਕੜ ਚਰਾਉਣ ਗੁਰੂ ਘਰ ਵਾਲੇ, ਤੇ ਇਹਨਾਂ ਦੀ ਆਪਾਂ ਨੇ ਤਿੰਨ ਟਰਾਲੀਆਂ ਚੀਰੀਆਂ ਨੇ। ਇਹ ਬਾਈ ਕਹਿੰਦੇ ਦਸ ਫੱਟੀਆਂ ਕੱਢਣੀਆਂ ਨੇ ਦੋ ਦੋ ਫੁੱਟ ਦੇ, ਦੋ ਦੋ ਫੁੱਟ ਆ, ਦੋ ਫੁੱਟ ਲੰਬੀ ਫੱਟੀ ਕੱਢੀ ਆਪਾਂ ਨੇ, ਪਟੜੇ ਦੀ ਟੈਪ ਕੱਢੀ। ਇਹ ਟਾਹਲੀ ਦੀ ਲੱਕੜ ਹੈ। ਹੁਣ ਵਿੱਚ ਬਾਈ ਕਹਿਣਗੇ ਵੀ ਯਾਰ ਉਹ ਲੱਕੜ ਗਾਲਤੀ ਇੰਨੀ ਐ ਕਰਤੀ ਟਾਹਲੀ ਦੀ ਫਲਾਣਾ। ਨਹੀਂ, ਲੱਕੜ ਲੁੱਕੜ ਨਹੀਂ ਬਾਈ ਦੇਖਦੇ ਹੁੰਦੇ, ਆਪਾਂ ਨੇ ਕੰਮ ਦੇਖੀਦਾ ਹੁੰਦਾ ਵੀ ਕੰਮ ਕਿਵੇਂ ਹੈ, ਠੀਕ ਹੈ। ਇਹ ਕਿਹੜਾ ਹੁਣ ਕੰਮ ਵਾਲੀਆਂ ਚੀਜ਼ਾਂ ਨੇ, ਇਹ ਵੀ ਕੰਮ ਵਾਲੀਆਂ ਚੀਜ਼ਾਂ ਨੇ। ਇਹ ਵੀ ਮਤਲਬ ਹੁਣ ਸਪੈਸ਼ਲ ਵੀਡੀਓ ਦੇਖੀ ਇਹਨਾਂ ਨੇ, ਕਹਿੰਦੇ ਵੀ ਇਦਾਂ ਦਾ ਬਣਾਉਣਾ ਆਪਾਂ ਨੂੰ ਵੀਡੀਓ ਦਿਖਾ ਕੇ, ਕਹਿੰਦੇ ਵੀ ਮੈਂ ਕਿਹਾ ਕੋਈ ਗੱਲ ਨਹੀਂ, ਜ਼ਰੂਰ ਬਣਾਵਾਂਗੇ। ਤੇ ਉਹੀ ਡਿਜ਼ਾਈਨ ਪਾਇਆ ਜਿਹੜਾ ਪਹਿਲਾਂ ਪਾਇਆ ਤੇ ਆਪਾਂ ਨੇ ਵੱਡੇ ਪਟੜੇ ਤੇ। ਇਹਦਾ ਇਹਦੀ ਲੰਬਾਈ ਘੱਟ ਆ, ਦੋ ਫੁੱਟ, ਦੋ ਫੁੱਟ ਇਹਦੀ ਲੰਬਾਈ, ਉਹਦੀ ਲੰਬਾਈ ਤਿੰਨ ਫੁੱਟ ਸੀ, ਢਾਈ ਤਿੰਨ ਫੁੱਟ, ਤੇ ਡਿਜ਼ਾਈਨ ਉਹੀ ਹੈ। ਤੇ ਦੇਖੋ, ਚੈੱਕ ਕਰੋ ਕਿਵੇਂ ਲੱਗਦਾ, ਤੇ ਵਧੀਆ ਲੱਗਿਆ ਸ਼ੇਅਰ ਕਰ ਦਿਓ ਦੋਸਤ ਮਿੱਤਰਾਂ ਨੂੰ, ਚੈਨਲ ਕਰ ਦਿਓ ਫੋਲੋ। ਹਜੇ ਮਾੜਾ ਜਿਹਾ ਆਪਣਾ ਚਰਾਈ ਦਾ ਕੰਮ ਚੱਲਦਾ, ਉਸ ਤੋਂ ਬਾਅਦ ਆਪਾਂ ਘੈਂਟ ਤੋਂ ਘੈਂਟ ਵੀਡੀਓ ਪਾਵਾਂਗੇ, ਠੀਕ ਹੈ ਜੀ। ਆਹ ਬਾਈ ਨੇ, ਇਹਨਾਂ ਦੀਆਂ ਤਿੰਨ ਟਰਾਲੀਆਂ ਕੱਢੀਆਂ ਨੇ ਆਪਾਂ ਨੇ ਲੱਕੜ ਦੀਆਂ, ਬਾਲਣ ਦੀਆਂ, ਬਾਕੀ ਫੱਟੇ ਤੇ ਪਰੜੀਆਂ ਵਾਧੂ ਬਣਾਈਆਂ ਨੇ।